ਸੋ ਅੱਜ ਵੀ ਅਸੀਂ ਇਸ ਇੰਟਰਵਿਊ ਦੇ ਵਿੱਚ ਜਾਣਾਂਗੇ, ਕਿਉਂਕਿ ਇੱਕ ਸ਼ਖਸੀਅਤ ਹੈਗੇ ਆ Raghbir singh bains, ਜਿਹੜੇ ਸਿੱਖ ਸਕਾਲਰ ਨੇ ਕੈਨੇਡੀਅਨ, ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਵੀ ਹੈ। ਜਾਣਾਂਗੇ ਕਿ ਆਖਰਕਾਰ ਉਹ ਕੌਣ ਸੀਗੇ ਤੇ ਕੀ ਯੋਗਦਾਨ ਹੈ, ਤੇ ਉਹਨਾਂ ਦੇ ਉੱਤੇ ਡੀ ਕਰ ਰਹੇ ਆ ਅਵਤਾਰ ਸਿੰਘ ਹੋਰੀ, ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡੀ ਕਰ ਰਹੇ ਆ। ਤੇ ਉਹ ਜਿਹਨਾਂ ਦਾ ਪਿਛੋਕੜ ਦੇਖੀਏ ਤਾਂ ਮੋਗੇ ਦੇ ਰਹਿਣ ਵਾਲਾ ਉਹ ਨੌਜਵਾਨ ਪੰਜਾਬੀ ਯੂਨੀਵਰਸਿਟੀ ਦੇ ਮਾਧਿਅਮ ਰਾਹੀਂ ਵੱਖ-ਵੱਖ ਮੁਲਕਾਂ ਦੇ ਵਿੱਚ ਘੁੰਮ ਕੇ ਆਇਆ, ਤੇ ਜਿੱਥੇ ਉਹਨਾਂ ਨੇ ਰਘਬੀਰ ਸਿੰਘ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀਆਂ ਜਿਹੜਾ ਯੋਗਦਾਨ ਹੈਗਾ ਉਹਦੀ ਗੱਲਬਾਤ, ਉਹਦੇ ਬਾਰੇ ਖੋਜ ਕਰ ਰਹੇ ਹੈ। ਤਾਂ ਉਹਨਾਂ ਨੇ ਵੱਖ-ਵੱਖ ਮੁਲਕਾਂ ਦੇ ਵਿੱਚ ਜਾ ਕੇ ਉੱਥੇ ਦੇ ਸਿੱਖਾਂ ਬਾਰੇ ਕਿ ਕਦੋਂ ਸਿੱਖ ਆ ਕੇ ਬਸੇ, ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਿੱਖਾਂ ਨੂੰ ਆਈਆਂ, ਉਹ ਸਾਰਿਆਂ ਬਾਰੇ ਵੀ ਪੜਚੋਲ ਕਰਕੇ ਆਏ ਹੈ। ਇਸ ਵਕਤ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਡਾ ਸਵਾਗਤ ਹੈ ਜੀ ਦਾ ਅਨਮਿਊਟ ਤੇ।
Thank you ਜੀ।
ਮੈਂ ਚਾਹੂੰਗਾ ਪਹਿਲਾਂ ਤੁਸੀਂ ਆਪਣੇ ਆਪਾਂ ਵਿਸ਼ੇ ਦੀ ਗੱਲ ਕਰੀਏ, ਦਰਸ਼ਕਾਂ ਨਾਲ ਗੱਲ ਕਰੀਏ ਕਿ Raghbir singh bains ਕੌਣ ਨੇ ਤੇ ਉਹਨਾਂ ਦਾ ਕੀ ਯੋਗਦਾਨ ਹੈ। ਦਰਸ਼ਕ ਜਾਣਨ ਦੀ ਕੋਸ਼ਿਸ਼ ਕਰਨਗੇ ਕਿ ਤੁਸੀਂ ਆਪਣੇ ਮਾਧਿਅਮ ਰਾਹੀਂ ਦੱਸੋਗੇ।
ਡਾਕਟਰ Raghbir singh bains ਸਿੱਖ ਕੌਮ ਦੀ ਬੜੀ ਅਜ਼ੀਮ ਸ਼ਖਸੀਅਤ ਨੇ।
ਜੀ।
ਇਹਨਾਂ ਦਾ ਜਨਮ ਮਾਣਕ ਢੇਰੀ, ਜਿਹੜਾ ਇਹਨਾਂ ਦਾ ਪਿੰਡ ਆ, ਜਿਹੜਾ ਜੱਦੀ ਪਿੰਡ, ਇਹਨਾਂ ਦਾ ਪਿੰਡ ਜਿਹੜਾ ਜਨਮ ਹੋਇਆ ਡਗਾਣਾ ਕਲਾਂ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ।
ਜੀ।
ਸੋ ਉਸ ਛੋਟੇ ਜਿਹੇ ਪਿੰਡ ਦੇ ਵਿੱਚ ਇਹਨਾਂ ਨੇ ਆਪਣਾ ਮਾਣਕ ਢੇਰੀ ਦੇ ਵਿੱਚ ਬਚਪਨ ਬਿਤਾਇਆ। ਉੱਥੋਂ ਹੀ ਆਪਣੀ ਮੁੱਢਲੀ ਸਿੱਖਿਆ ਪੂਰੀ ਕਰਕੇ ਨਾਲ ਦੀ ਨਾਲ ਇਹਨਾਂ ਨੇ ਆਪਣੀ ਪਹਿਲੀ ਜਿਹੜੀ ਜੌਬ ਸੀਗੀ ਐਜ਼ ਅ ਟੀਚਰ, ਥੋੜਾ ਸਮਾਂ ਉੱਥੇ ਪੰਜੋਤਾ ਸਕੂਲ ਦੇ ਵਿੱਚ ਨਿਭਾਈ।
ਜੀ।
ਉਸ ਤੋਂ ਬਾਅਦ ਉੱਥੋਂ ਸਟੱਡੀ ਦੇ ਨਾਲ ਨਾਲ ਇਹਨਾਂ ਨੇ ਫਿਰ ਉੱਨੀ ਸੌ ਚੁਰੰਜਾ ਦੇ ਵਿੱਚ ਇਹਨਾਂ ਨੇ ਰੇਲਵੇ ਦੇ ਵਿੱਚ ਐਜ਼ ਅ ਕਲਰਕ ਭਰਤੀ ਹੋਏ ਔਰ ਇਕਹੱਤਰ ਦੇ ਵਿੱਚ ਉਹਨਾਂ ਨੇ ਉੱਥੋਂ ਤੱਕ ਜੌਬ ਕੀਤੀ। ਫਿਰ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਇਹਨਾਂ ਨੇ ਐਜ਼ ਅ ਇੰਸਪੈਕਟਰ ਜੌਬ ਕੀਤੀ ਔਰ ਨਾਲ ਦੀ ਨਾਲ ਇਹਨਾਂ ਦੀਆਂ ਸਮਾਜ ਸੇਵਾਵਾਂ ਦੀਆਂ ਜਿਹੜੀਆਂ ਜਿਹੜੀਆਂ ਐਕਟੀਵਿਟੀਜ਼ ਉਹ ਪਿੰਡ ਦੇ ਵਿੱਚ ਵੀ ਜਾਂ ਹੋਰ ਇਲਾਕਿਆਂ ਦੇ ਵਿੱਚ ਨਾਲ ਦੀ ਨਾਲ ਉਹ ਕਰਦੇ ਰਹੇ।
ਜੀ।
ਔਰ ਉਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਜਿਹੜਾ ਕਾਰਜ ਆ, ਮੈਂ ਸ਼ਾਰਟ ਦੇ ਵਿੱਚ ਦੱਸਣਾ ਚਾਹਾਂਗਾ, ਫਿਰ ਆਪਾਂ ਬਾਕੀ ਗੱਲ ਅਫਰੀਕਾ ਦੇ ਪੂਰੇ ਟੂਰ ਦੇ ਬਾਰੇ ਕਰਾਂਗੇ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਲਗਾਤਾਰ ਆਪਣੀ ਜ਼ਿੰਦਗੀ ਦਾ ਸਮਾਂ ਸਿੱਖੀਜ਼ਮ ਦੇ ਨਾਲ ਸੋਸ਼ਲ ਈਵਲਸ ਦੀ ਜਿਹੜੀਆਂ ਬੁਰਾਈਆਂ ਨੇ ਸਾਡੀ ਸਮਾਜ ਦੀਆਂ, ਉਹਨਾਂ ਦੇ ਵਾਸਤੇ awareness ਵਾਸਤੇ ਜਾਂ ਹੋਰ ਖੇਡਾਂ ਦੇ ਵਿੱਚ ਬਹੁਤ ਯੋਗਦਾਨ ਆਪਣਾ ਦਿੱਤਾ ਔਰ ਜਿਹੜੀ ਰੇਲਵੇ ਦੀ ਜਿਹੜੀ ਫੁੱਟਬਾਲ ਟੀਮ ਦੇ ਕੈਪਟਨ ਵੀ ਰਹੇ ਉਸ ਟਾਈਮ ਦੇ ਇਹ।
ਜੀ।
ਔਰ ਉਸ ਤੋਂ ਬਾਅਦ ਨੱਬੇ ਦੇ ਵਿੱਚ ਇਹ ਕੈਨੇਡਾ ਦੇ ਵਿੱਚ ਗਏ ਆਪਣੇ ਪਰਿਵਾਰ ਦੇ ਸਮੇਤ। ਉੱਥੇ ਇਹਨਾਂ ਨੇ ਲਗਾਤਾਰ ਆਪਣੀ ਜ਼ਿੰਦਗੀ ਦੇ ਕਾਫੀ ਸਮਾਂ ਲਗਾ ਕੇ ਫਿਰ ਇਹਨਾਂ ਨੇ ਇੱਕ ਇਨਸਾਈਕਲੋਪੀਡੀਆ, ਵਰਲਡ ਦਾ ਫਰਸਟ ਇਨਸਾਈਕਲੋਪੀਡੀਆ ਜਿਹੜਾ ਮਲਟੀਮੀਡੀਆ ਟੈਕਨੀਕ ਦੇ ਨਾਲ ਤਿਆਰ ਕਰਕੇ, ਔਰ ਸਿੱਖਾਂ ਦੇ ਲਈ ਦੇਖੋ ਕਿੱਡੇ ਸੁਭਾਗ ਦੀ ਗੱਲ ਹੈ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਉਸ ਟਾਈਮ ਦੇ ਜਿਹੜੇ ਪ੍ਰਾਈਮ ਮਿਨਿਸਟਰ ਸੀ ਉਹਨਾਂ ਦੇ ਵੱਲੋਂ ਇਹਨਾਂ ਦਾ ਇਨਸਾਈਕਲੋਪੀਡੀਆ ਲਾਂਚ ਕੀਤਾ ਗਿਆ।
ਹੂੰ। ਜੀ।
ਔਰ ਉਸ ਤੋਂ ਬਾਅਦ ਇਹਨਾਂ ਨੇ ਇਸੇ ਟੈਕਨੀਕ ਨੂੰ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਦੇ ਵਾਸਤੇ ਇਸੇ ਟੈਕਨੀਕ ਨੂੰ ਅਪਣਾਉਂਦਿਆਂ ਸੱਤ ਮਲਟੀਮੀਡੀਆ ਮਿਊਜ਼ੀਅਮ ਜਿਹੜੇ ਆ ਵੱਖ-ਵੱਖ ਜਗ੍ਹਾ ਦੇ ਵਿੱਚ ਦੁਨੀਆ ਦੇ ਵਿੱਚ ਐਸਟੈਬਲਿਸ਼ ਕੀਤੇ।
ਔਰ ਇਸ ਤੋਂ ਇਲਾਵਾ ਇਹਨਾਂ ਦਾ ਯੋਗਦਾਨ ਨਿਸ਼ਾਨੀ ਸਿੱਖ ਜਿਹੜੀ ਸੰਸਥਾ ਅਸੀਂ ਖਡੂਰ ਸਾਹਿਬ ਦੇ ਵਿੱਚ ਦੇਖਦੇ ਹਾਂ, ਉਹਨੂੰ ਐਸਟੈਬਲਿਸ਼ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਬਾਬਾ ਸੇਵਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਆਪਣੇ ਜੀਵਨ ਦੇ ਤੇਰਾਂ ਸਾਲ ਜਿਹੜੇ ਲਗਾ ਕੇ ਆਪਣੀ ਜ਼ਿੰਦਗੀ ਦੇ ਉਸ ਸੰਸਥਾ ਨੂੰ ਦਿੱਤੇ, ਔਰ ਉਹ ਸੰਸਥਾ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਐਜੂਕੇਸ਼ਨ ਨੂੰ ਲੈ ਕੇ ਜਾਂ ਹੋਰ ਇਹਨਾਂ ਐਕਟੀਵਿਟੀਜ਼ ਨੂੰ ਲੈ ਕੇ ਜਿਹੜੀ ਬਹੁਤ ਫੇਮਸ ਹੈ ਸੋ ਇਹਨਾਂ ਨੂੰ ਇਹਨਾਂ ਦੇ ਕਾਰਜਾਂ ਦੇ ਬਦਲੇ ਬਹੁਤ ਸਾਰੇ ਮਾਨ ਸਨਮਾਨ ਮਿਲੇ।
ਜੀ।
ਕੈਨੇਡਾ ਦੇ ਪ੍ਰਾਈਮ ਮਿਨਿਸਟਰ ਸਟੀਫਨ ਹਾਰਪਰ ਦੇ ਵੱਲੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੜਾ ਵੱਡਾ ਮਾਨ ਸਨਮਾਨ ਕੈਨੇਡਾ ਦਾ ਉੱਥੋਂ ਦਿੱਤਾ ਗਿਆ, ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲ ਚਲਾਣਾ ਕੀਤੇ, ਔਰ ਦਰਬਾਰ ਸਾਹਿਬ ਦੇ ਸਿੱਖਾਂ ਦਾ ਜਿਹੜਾ ਕੇਂਦਰੀ ਅਜਾਇਬ ਘਰ ਆ, ਇਹਨਾਂ ਦੀਆਂ ਜ਼ਿੰਦਗੀ ਭਰ ਦੀਆਂ ਸੇਵਾਵਾਂ ਨੂੰ ਦੇਖਦਿਆਂ ਇਹਨਾਂ ਦੀ ਤਸਵੀਰ ਜੋ ਹੈ ਕੇਂਦਰੀ ਅਜਾਇਬ ਦੇ ਘਰ ਦੇ ਵਿੱਚ ਐਸਟੈਬਲਿਸ਼ ਕੀਤੀ ਗਈ। ਸੋ ਉਹਨਾਂ ਦੇ ਜੀਵਨ ਦੇ ਸਬੰਧ ਦੇ ਵਿੱਚ ਹੀ ਮੈਨੂੰ ਜਿਹੜੀ ਮੈਂ ਗੱਲਬਾਤ ਕਰਨੀ ਚਾਹੁੰਦਾ ਦਰਸ਼ਕਾਂ ਦੇ ਨਾਲ, ਦੋ ਦੋ ਹਜ਼ਾਰ ਦੇ ਵਿੱਚ ਇਹਨਾਂ ਨੂੰ ਅਫਰੀਕਾ ਜਾਣ ਦਾ ਮੌਕਾ ਮਿਲਿਆ। ਸੋ ਉਸ ਅਫਰੀਕਾ ਦੇ ਵਿੱਚ ਜਾ ਕੇ ਇਹਨਾਂ ਨੇ ਵੱਖ-ਵੱਖ ਜਿਹੜਾ ਜਗ੍ਹਾ ਇਨਸਾਈਕਲੋਪੀਡੀਆ ਲਾਂਚ ਕੀਤਾ ਜੀ।
ਤੇ ਮੈਂ ਚਾਹੂੰਗਾ ਕਿ ਇਹ ਸਬੱਬ ਕਿਵੇਂ ਬਣਿਆ ਉਹਨਾਂ ਦੀ ਸ਼ਖਸੀਅਤ ਤੇ ਖੋਜ ਕਾਰਜ ਕਰਨ ਦਾ ਸਬੱਬ, ਤੁਹਾਡੇ ਸਬਜੈਕਟ, ਕਿਉਂਕਿ ਵਿਸ਼ਾ ਜਦੋਂ ਚੁਣਨਾ ਹੁੰਦਾ ਉਹਦਾ ਪੂਰਾ ਇੱਕ ਪ੍ਰਕਿਰਿਆ ਹੈਗੀ ਹੈ, ਇਹ ਵਿਸ਼ੇ ਦੀ ਚੋਣ ਕਿਵੇਂ ਹੋਈ ਹੈ?
ਜਿਹੜੀ ਉਹਨਾਂ ਦੀ ਲਾਈਫ ਦੇ ਉੱਪਰ ਐਕਚੁਅਲੀ ਯੂਨੀਵਰਸਿਟੀ ਦੇ ਵਿੱਚ ਮੈਨੂੰ ਬਹੁਤ ਲੰਬਾ ਸਮਾਂ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਮੇਰਾ ਜਿਹੜਾ ਜਿਹੜਾ ਟੈਸਟ ਹੁੰਦਾ ਐਂਟਰ ਟੈਸਟ, ਉਹ ਮੈਂ ਕਲੀਅਰ ਕਰ ਲਿਆ ਸੀਗਾ।
ਜੀ।
ਔਰ ਇੱਕ ਸਾਲ ਮੈਂ ਤਕਰੀਬਨ ਕਈ ਪ੍ਰੋਫੈਸਰਾਂ ਦੇ ਕੋਲ ਗਿਆ, ਮੈਨੂੰ ਸੀਟ ਨਹੀਂ ਮਿਲੀ।
ਹੂੰ ਹੁਣ ਕਿਹਦੇ ਕੋਲ ਪੀਐਚਡੀ ਕਰ ਰਹੇ ਹੋ?
ਔਰ ਹੁਣ ਮੇਰੇ ਗਾਈਡ ਨੇ ਡਾਕਟਰ ਪਰਮਵੀਰ ਸਿੰਘ ਪਰਮਵੀਰ ਸਿੰਘ ਹੈ, ਸਿੱਖ ਵਿਸ਼ਵਕੋਸ਼ ਵਿਭਾਗ ਦੇ ਜਿਹੜੇ ਮੁਖੀ ਮੁਖੀ ਵੀ ਰਹੇ।
ਜੀ।
ਸੋ ਉਹਨਾਂ ਦੇ ਅੰਡਰ ਮੈਂ ਪੀਐਚਡੀ ਕਰ ਰਿਹਾ। ਲੰਬਾ ਸਮਾਂ ਕਾਫੀ ਮੈਂ ਗਾਈਡ ਉਹਨਾਂ ਦੇ ਕੋਲ ਗਿਆ ਮੈਂ, ਤੇ ਕਿਤੋਂ ਸੀਟ ਉਸ ਟਾਈਮ ਤੇ ਨਹੀਂ ਮੈਨੂੰ ਮਿਲੀ। ਫਿਰ ਇਹਨਾਂ ਦੇ ਕੋਲ ਮੈਂ ਜਾਂਦਾ ਰਿਹਾ, ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਲਿਖ ਕੇ ਲਿਆ, ਕੀ ਲਿਖਣਾ ਵਾ ਨਾ। ਉਦੋਂ ਐਕਚੁਅਲੀ ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਇਹਨਾਂ ਦੀ ਲਾਈਫ ਦੇ ਉੱਪਰ ਪੀਐਚਡੀ ਕਰਨੀ। ਮੇਰਾ ਤਕਰੀਬਨ ਦੋ ਹਜ਼ਾਰ ਪੰਜ ਤੋਂ ਮੇਰਾ ਸੰਬੰਧ ਡਾਕਟਰ Raghbir singh bains ਦੇ ਨਾਲ ਰਿਹਾ। ਉਹਨਾਂ ਦੇ ਨਾਲ ਬਹੁਤ ਸਮਾਂ ਉਹਨਾਂ ਦੇ ਮੈਂ ਨਾਲ ਰਹਿ ਕੇ ਕਈ ਜਗ੍ਹਾ ਸੈਮੀਨਾਰ ਵੀ ਅਟੈਂਡ ਕੀਤੇ ਹੈ, ਬਹੁਤ ਹੋਰ ਜਗ੍ਹਾ ਉਹਨਾਂ ਦੇ ਕੋਲ ਜਾ ਕੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ। ਸੋ ਇੱਕ ਮੇਲ ਮੈਂ ਉੱਥੋਂ ਕੀਤੀ, ਉੱਥੋਂ ਇਹਨਾਂ ਨੂੰ, ਮੇਰੇ ਕੋਲ ਹਜੇ ਵੀ ਉਹ ਮੇਲ ਪਈ ਹੈ। ਉਸ ਮੇਲ ਦੇ ਵਿੱਚ ਮੈਂ ਜ਼ਿਕਰ ਕੀਤਾ ਕਿ ਮੇਰਾ ਯੂਨੀਵਰਸਿਟੀ ਦੇ ਵਿੱਚ ਫੋਰਥ ਰੈਂਕ ਹੈ, ਜਿਹੜਾ ਫੋਰਥ ਰੈਂਕ ਜਿਸ ਪਰਸਨ ਦਾ ਉਹਨੂੰ ਸੀਟ ਮਿਲ ਗਈ, ਮੇਰਾ ਯੂਨੀਵਰਸਿਟੀ ਦੇ ਸੈਕੰਡ ਰੈਂਕ ਹੈ, ਮੈਨੂੰ ਗਾਈਡ ਸੀਟ ਨਹੀਂ ਮਿਲ ਰਹੀ। ਫਿਰ ਇਹਨਾਂ ਨੇ ਕਹਿੰਦੇ ਵੀ ਮੈਂ ਸਿਫਾਰਿਸ਼ ਨਹੀਂ ਕਰੂੰਗਾ, ਹਾਂ ਜੇ ਤੇਰੇ ਨਾਲ ਇੱਦਾਂ ਹੋ ਰਿਹਾ। ਤੇ ਮੈਂ ਉੱਥੋਂ ਉਸ ਟਾਈਮ ਦੇ ਵੀਸੀ ਸੀਗੇ ਜਸਪਾਲ ਸਿੰਘ, ਉਹਨਾਂ ਨੂੰ ਕਾਲ ਕੀਤੀ ਇਹਨਾਂ ਨੇ ਉੱਥੋਂ ਕੈਨੇਡਾ ਤੋਂ, ਤੇ ਮਤਲਬ ਇਸ ਬੱਚੇ ਦੀ ਗੱਲ ਸੁਣੀ ਜਾਏ। ਚਲੋ ਉਹਨਾਂ ਨੇ ਮੇਰੀ ਗੱਲ ਸੁਣੀ, ਮੈਨੂੰ ਜਿਸ ਗਾਈਡ ਦੇ ਕੋਲ ਸੀਟ ਸੀ ਉਹਨਾਂ ਕੋਲ ਭੇਜਿਆ ਗਿਆ, ਫਿਰ ਵੀ ਮੈਨੂੰ ਸੀਟ ਨਹੀਂ ਮਿਲੀ। ਫਿਰ ਅਚਨਚੇਤ ਮੈਂ ਇੱਦਾਂ ਲਗਾਤਾਰ ਉੱਥੋਂ Jalandhar ਤੋਂ ਚੱਕਰ ਮਾਰਦਾ ਰਿਹਾ, ਸਾਲ ਦੇ ਵਿੱਚ ਮੈਨੂੰ ਲੱਗਦਾ ਪੱਚੀ ਤੀਹ ਚੱਕਰ ਮਾਰੇ ਉਹਨੇ ਮੈਂ ਯੂਨੀਵਰਸਿਟੀ ਦੇ।
ਹੂੰ
ਫਿਰ ਮੈਨੂੰ ਡਾਕਟਰ ਪਰਮਵੀਰ ਸਿੰਘ ਜੀ ਕੋਲ, ਉਧਰੋਂ ਇਹਨਾਂ ਦੀ ਡੈਥ ਹੋ ਗਈ ਡਾਕਟਰ Raghbir singh bains ਜੀ ਦੀ, ਔਰ ਉਸ ਤੋਂ ਬਾਅਦ ਫਿਰ ਮੈਨੂੰ ਇਹਨਾਂ ਦੇ ਕੋਲ ਆ ਕੇ ਸੀਟ ਮਿਲੀ। ਫਿਰ ਇਹਨਾਂ ਦੀ ਲਾਈਫ ਦੇ ਉੱਪਰ ਜੋ ਇਹਨਾਂ ਦਾ ਯੋਗਦਾਨ ਰਿਹਾ ਸੋਸ਼ਲ ਇਵਲਸ ਨੂੰ ਲੈ ਕੇ ਜਾਂ ਇਨਸਾਈਕਲੋਪੀਡੀਆ ਜੋ ਉਹਨਾਂ ਨੇ ਤਿਆਰ ਕੀਤਾ, ਸੋ ਉਹਦੇ ਸਬੰਧ ਦੇ ਵਿੱਚ ਮੈਨੂੰ ਵੱਖ-ਵੱਖ ਜਗ੍ਹਾ ਦੇ ਉੱਪਰ ਇੰਟਰਵਿਊ ਕਰਨ ਦਾ ਮੌਕਾ ਮਿਲਿਆ। ਇਹਨਾਂ ਦੇ ਪਿੰਡ ਮਾਨਕ ਢੇਰੀ ਜਾਂ Jalandhar ਦੇ ਵਿੱਚ ਜਿੱਥੇ ਉਹ ਰਹੇ ਸੀਗੇ, ਜਾਂ ਇਹਨਾਂ ਦੇ ਜਿਹੜੇ ਜਿਹੜੇ ਵਿਭਾਗ 'ਚ ਉਹਨਾਂ ਨੇ ਜੌਬ ਕੀਤੀ ਹੈ, ਜਾਂ ਦਰਬਾਰ ਸਾਹਿਬ ਦੇ ਵਿੱਚ ਜਾਂ ਸ਼੍ਰੋਮਣੀ ਕਮੇਟੀ ਨਾਲ ਜਿੰਨੇ ਵੀ ਬੰਦੇ ਨੇ ਸਾਡੇ ਪ੍ਰਮੁੱਖ ਸ਼ਖਸੀਅਤਾਂ ਨੇ, ਸਾਡੀਆਂ ਸਿੱਖ ਸ਼ਖਸੀਅਤਾਂ ਜਿਹੜੇ ਜਥੇਦਾਰ ਨੇ, ਉਹਨਾਂ ਦੇ ਨਾਲ ਮੈਂ ਇੰਟਰਵਿਊ ਕਰਕੇ ਆਇਆ ਔਰ ਇਸੇ ਸਬੰਧ ਦੇ ਵਿੱਚ ਮੈਨੂੰ ਅਫਰੀਕਾ ਜਾਣ ਦਾ ਸਬੱਬ
ਹੂੰ ਹੂੰ ਇਹਨਾਂ ਦਾ ਵਿਸ਼ੇ ਦਾ ਨਾਂ ਕੀ ਹੈ ਤੁਹਾਡਾ? ਵਿਸ਼ਾ ਵੀ ਐਕਸਪਲੇਨ ਕਰ।
ਮਿਲਿਆ। ਡਾਕਟਰ Raghbir singh bains, ਉਹਨਾਂ ਦਾ ਸਮਾਜਿਕ ਅਤੇ ਸਾਹਿਤਕ ਯੋਗਦਾਨ, ਜੋ ਸੋਸ਼ਲ ਈਵਲਸ ਦੇ ਉੱਪਰ ਉਹਨਾਂ ਦਾ ਵਰਕ ਜਿਹੜਾ ਵਰਕ ਰਿਹਾ ਔਰ ਇਸੇ ਤਰੀਕੇ ਨਾਲ ਸਾਹਿਤਕ ਤੌਰ ਤੇ ਯੋਗਦਾਨ ਰਿਹਾ।
ਸਾਹਿਤਕ। ਤੇ ਤੁਸੀਂ ਬਹੁਤ ਸਾਰੇ ਮੁਲਕਾਂ ਦੇ ਵਿੱਚ ਗਏ ਹੋ ਤੇ ਉਹਨਾਂ ਬਾਰੇ ਜਿੱਥੇ ਜਿੱਥੇ ਤਕਰੀਬਨ ਉਹ ਗਏ ਆ ਤਾਂ ਤੁਸੀਂ ਕੋਸ਼ਿਸ਼ ਕੀਤੀ ਵੀ ਉਹ ਸਾਰੇ ਮੁਲਕ ਦੇਖੇ ਜਾਣ ਵੀ ਕਿਵੇਂ ਦਾ ਯੋਗਦਾਨ ਉਹਨਾਂ ਨੇ ਪਾਇਆ। ਮੈਂ ਚਾਹੂੰਗਾ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰ ਲਓ ਵੀ ਕਿਹੜੇ ਕਿਹੜੇ ਮੁਲਕਾਂ ਦੇ ਵਿੱਚ ਤੁਸੀਂ ਗਏ ਹੋ ਤੇ ਉੱਥੇ ਦੇ ਹਾਲਾਤ ਕੀ ਨੇ ਤੇ ਕਿਹੜੀ ਕਿਹੜੀ ਚੀਜ਼ ਤੁਹਾਨੂੰ ਚੰਗੀ ਲੱਗੀ ਉੱਥੇ।
ਮੈਨੂੰ ਆਪਣੇ ਰਿਸਰਚ ਵਰਕ ਦੇ ਸਬੰਧ ਦੇ ਵਿੱਚ ਛੇ ਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਜਿੱਦਾਂ ਅਫਰੀਕਾ ਦੇ ਈਸਟ ਅਫਰੀਕਾ ਦੀਆਂ ਚਾਰ ਕੰਟਰੀਜ਼ ਤੇ ਸਾਊਥ ਵਾਲੀ ਸਾਈਡ ਤੇ ਦੋ ਕੰਟਰੀਜ਼ ਮੈਂ ਜਾ ਕੇ ਆਇਆ। ਜਿੱਦਾਂ ਸਭ ਤੋਂ ਪਹਿਲਾਂ ਮੈਂ ਕੀਨੀਆ ਦੇ ਵਿੱਚ ਗਿਆ, ਫਿਰ Uganda, Tanzania, Rwanda, South Africa, Botswana. So ਇਹਨਾਂ ਕੰਟਰੀਜ਼ ਦੇ ਵਿੱਚ ਡਾਕਟਰ Raghbir singh bains ਨਾਲ ਜਿੱਥੇ ਮੈਂ ਸੰਬੰਧਿਤ ਇੰਟਰਵਿਊਜ਼ ਕੀਤੀਆਂ, ਉੱਥੇ ਨਾਲ ਦੀ ਨਾਲ ਉੱਥੋਂ ਦੇ ਅਫਰੀਕਾ ਦੇ ਕਲਚਰ ਬਾਰੇ ਮੈਨੂੰ ਜਾਣਨ ਦਾ ਮੌਕਾ ਮਿਲਿਆ।
ਜੀ।
ਮੈਂ ਵੱਖ-ਵੱਖ ਮਿਊਜ਼ੀਅਮ ਦੇਖੇ, ਵੱਖ-ਵੱਖ ਯੂਨੀਵਰਸਿਟੀਆਂ ਵਿਜ਼ਿਟ ਕੀਤੀਆਂ ਔਰ ਤਾਂ ਕਿ ਮੈਂ ਸਮਝ ਸਕਾਂ ਕਿ ਅਫਰੀਕਾ ਦੇ, ਕਿਉਂਕਿ ਡਾਕਟਰ Raghbir singh bains ਦਾ ਨਜ਼ਰੀਆ ਵੀ ਅਫਰੀਕਾ ਦੇ ਵਿੱਚ ਜਾ ਕੇ ਬਦਲਿਆ, ਕਿਉਂਕਿ ਉਹਨਾਂ ਨੇ ਦੋ ਹਜ਼ਾਰ ਦੇ ਵਿੱਚ ਖਾਲਸਾ ਪੰਦਾ ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਸੌ ਸਾਲਾ ਮਨਾਇਆ ਗਿਆ ਸੀ। ਸੋ ਉਸੇ ਸਬੰਧ ਦੇ ਵਿੱਚ ਤਿੰਨ ਚਾਰ ਸਾਲ ਲਗਾਤਾਰ ਜਿਹੜੇ ਪ੍ਰੋਗਰਾਮ ਈਸਟ ਅਫਰੀਕਨ ਰਾਮਗੜੀਆ ਬੋਰਡ ਜਿਹੜਾ ਕੀਨੀਆ ਦੇ ਵਿੱਚ ਆ, ਜਿਹੜੇ ਰਾਮਗੜੀਆ ਬੋਰਡ ਨਾਲ ਸੰਬੰਧਿਤ ਜਿਹੜੇ ਗੁਰਦੁਆਰੇ ਨੇ ਉਹਨਾਂ ਨੂੰ ਉਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੇ ਗੁਰਦੁਆਰੇ ਚੱਲ ਰਹੇ ਨੇ। ਸੋ ਉਸ ਈਸਟ ਅਫਰੀਕਨ ਰਾਮਗੜੀਆ ਬੋਰਡ ਦੇ ਉਸ ਵਕਤ ਚੇਅਰਮੈਨ ਸਨ ਅਮਰਜੀਤ ਸਿੰਘ ਹੀਰ, ਉਹਨਾਂ ਦੇ ਵੱਲੋਂ ਇਨਵਾਈਟ ਕੀਤਾ ਗਿਆ ਡਾਕਟਰ Raghbir singh bains ਜੀ ਨੂੰ। ਸੋ ਇਹਨਾਂ ਨੇ ਉੱਥੇ ਅਲੱਗ-ਅਲੱਗ ਜਗ੍ਹਾ ਜਾ ਕੇ ਆਪਣਾ ਜਿਹੜਾ ਇਨਸਾਈਕਲੋਪੀਡੀਆ ਲਾਂਚ ਕੀਤਾ ਕੀਨੀਆ ਦੇ ਵਿੱਚ ਜਾਂ ਹੋਰ ਜਗ੍ਹਾ ਦੇ ਉੱਪਰ। ਸੋ ਉਸੇ ਸਬੰਧ ਦੇ ਵਿੱਚ ਮੈਂ ਗਿਆ ਤੇ ਬੜਾ ਸਾਡੇ ਸਿੱਖਾਂ ਦੀ ਚੜ੍ਹਦੀ ਕਲਾ ਉੱਥੇ ਔਰ ਸਿੱਖਾਂ ਦਾ ਇਤਿਹਾਸ ਵੀ।
ਹੂੰ ਨਹੀਂ ਤੁਸੀਂ ਜਿਹੜਾ ਵਿਸ਼ਾ ਤੁਹਾਡਾ ਇਹ ਰਘਬੀਰ ਸਿੰਘ ਉਹਨਾਂ ਤੇ ਸੀਗਾ, ਤੁਸੀਂ ਉੱਥੇ ਜਾ ਕੇ ਜਦੋਂ ਬਾਹਰਲੇ ਮੁਲਕ 'ਚ ਗਏ ਫਿਰ ਵਿਸ਼ੇ ਤੋਂ ਬਾਹਰ ਵੀ ਹੋਏ ਕਿਤੇ ਨਾ ਕਿਤੇ?
ਬਿਲਕੁਲ, ਮੈਨੂੰ ਮੈਨੂੰ ਇਹ ਸੀਗਾ ਕਿਉਂਕਿ ਅਸੀਂ ਕੈਨੇਡਾ ਅਮਰੀਕਾ ਦੇ ਸਿੱਖਾਂ ਦੇ ਬਾਰੇ, ਯੂਰਪ ਦੇ ਸਿੱਖਾਂ ਦੇ ਬਾਰੇ ਅਸੀਂ ਜਾਣਦੇ ਹਾਂ। ਸੋ ਡਾਕਟਰ Raghbir singh bains ਬਾਰੇ ਮੈਂ ਜਿੰਨੀਆਂ ਕੋਈ ਇੰਟਰਵਿਊਜ਼ ਆਪਣੀਆਂ ਕਵਰ ਕਰਕੇ ਦਸ ਪੰਦਰਾਂ ਇੰਟਰਵਿਊ ਕੈਨੇਡਾ ਪਰਸਨ ਨੂੰ ਮਿਲ ਕੇ ਮੈਂ ਆ ਜਾਣਾ ਸੀਗਾ। ਸੋ ਨਾਲ ਦੀ ਨਾਲ ਜੋ ਮੈਨੂੰ ਉੱਥੇ ਜਾ ਕੇ ਫੀਲ ਹੋਇਆ ਕਿ ਇਹਨਾਂ ਸਿੱਖਾਂ ਬਾਰੇ ਜਿਹੜੇ ਇੱਥੇ ਗੁਰਦੁਆਰੇ ਸਾਡੇ ਬਣੇ ਨੇ ਜਾਂ ਜਿਹੜੀਆਂ ਸਾਡੀਆਂ ਸੰਸਥਾਵਾਂ ਇੱਥੋਂ ਦੀਆਂ ਜਾਂ ਹੋਰ ਜਿਹੜੀਆਂ ਸ਼ਖਸੀਅਤਾਂ ਇੱਥੋਂ ਦੀਆਂ, ਉਹਨਾਂ ਦੇ ਬਾਰੇ ਸਾਡੇ ਦੂਜੇ ਪੰਜਾਬ ਦੇ ਸਿੱਖਾਂ ਨੂੰ ਜਾਂ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਨੂੰ ਪਤਾ ਲੱਗਣਾ ਚਾਹੀਦਾ, ਕਿਉਂਕਿ ਇੱਕ ਸੌ ਵੀਹ ਸਾਲ ਤੋਂ ਪਹਿਲਾਂ ਦਾ ਜਿਹੜਾ ਸਾਡਾ ਇਤਿਹਾਸ ਜਿਹੜਾ ਅਫਰੀਕਾ ਦੇ ਸਿੱਖਾਂ ਦਾ, ਕੀਨੀਆ ਦੇ ਵਿੱਚ ਇੱਕ ਸੌ ਵੀਹ ਸਾਲ ਤੋਂ ਪਹਿਲਾਂ ਦੇ ਸਾਡੇ ਸਿੱਖ ਪਹੁੰਚੇ ਸਨ।